ਤੂੰ ਆਜਾ ਨਣਦੇ ਨੀ, ਤੈਨੂੰ ਵੀਰ ਉਡੀਕਦਾ ਤੇਰਾ। ਤੂੰ ਆਜਾ ਨਣਦੇ ਨੀ, ਤੈਨੂੰ ਵੀਰ ਉਡੀਕਦਾ ਤੇਰਾ। ਕਿਉਂ ਗੁੱਸੇ ਹੋ ਗਈ ਐ ਨੀ, ਤੂੰ ਦੱਸ ਕਸੂਰ ਕੀ ਮੇਰਾ। ਤੂੰ ਆਜਾ ਨਣਦੇ ਨੀ, ਤੈਨੂੰ ਵੀਰ ਉਡੀਕੇ ਤੇਰਾ। ਤੇਰੀ ਉਮਰ ਨਿਆਣੀ ਨੀ, ਤੈਨੂੰ ਠਾਇਆ ਨਾ ਕਦੇ ਸੁੱਤੀ। ਪਹਿਲੀ ਬੱਸ ਚੜ੍ਹ ਕੇ ਆ ਜਾ, ਤੈਨੂੰ ਲੈ ਕੇ ਦੇਵਾਂ ਜੁੱਤੀ। ਪਹਿਲੀ ਬੱਸ ਚੜ੍ਹ ਕੇ ਆ ਜਾ, ਤੈਨੂੰ ਲੈ ਕੇ ਦੇਵਾਂ ਜੁੱਤੀ। ਆ ਕੇ ਗਲ ਲੱਗ ਕੇ ਤੂੰ ਠਾਰ ਕਲੇਜਾ ਮੇਰਾ। ਆ ਜਾ ਨਣਦੇ ਨੀ, ਤੈਨੂੰ ਵੀਰ ਉਡੀਕਦਾ ਤੇਰਾ। ਤੂੰ ਆ ਜਾ ਨਣਦੇ ਨੀ, ਤੈਨੂੰ ਵੀਰ ਉਡੀਕਦਾ ਤੇਰਾ। ਤੈਨੂੰ ਕੁਝ ਨਾ ਕਹਿੰਦਾ ਨੀ, ਹਰਖੈ ਵੀਰ ਤੇਰੇ ਦਾ ਜੀਜਾ। ਤੈਨੂੰ ਨਿੱਤ ਉਡੀਕੇ ਨੀ, ਤੇਰਾ ਇੱਕੋ ਇੱਕ ਭਤੀਜਾ। ਤੈਨੂੰ ਨਿੱਤ ਉਡੀਕੇ ਨੀ, ਤੇਰਾ ਇੱਕੋ ਇੱਕ ਭਤੀਜਾ। ਹੁਬਕੀ ਹੁਬਕੀ ਰੋਵੇ ਨੀ, ਆਖੇ ਭੂਆ ਬਿਨ ਦਿਲ ਨੀ ਲੱਗਦਾ ਮੇਰਾ। ਤੂੰ ਆਜਾ ਨਣਦੇ ਨੀ, ਤੈਨੂੰ ਵੀਰ ਉਡੀਕਦਾ ਤੇਰਾ। ਤੂੰ ਆਜਾ ਨਣਦੇ ਨੀ, ਤੈਨੂੰ ਵੀਰ ਉਡੀਕਦਾ ਤੇਰਾ। ਤੇਰੀ ਉਮਰ ਨਿਆਣੀ ਨੀ ਨਣਦੇ, ਮੈਂ ਲੜਦੀ ਲੋਕਾਂ ਤੋਂ ਸੰਗਾਂ। ਪਹਿਲੀ ਬੱਸ ਚੜ੍ਹ ਕੇ ਆ ਜਾ, ਤੈਨੂੰ ਚੜਾ ਕੇ ਦੇਵਾਂ ਵੰਗਾਂ। ਪਹਿਲੀ ਬੱਸ ਚੜ੍ਹ ਕੇ ਆ ਜਾ, ਤੈਨੂੰ ਚੜਾ ਕੇ ਦੇਵਾਂ ਵੰਗਾਂ। ਸਰਨਾ ਪਾਈਆਂ ਬਾਝੋਂ ਨੀ, ਨੀ ਤੂੰ ਕਿਉਂ ਐਡਾ ਕਰ ਲਿਆ ਜੇਰਾ। ਤੂੰ ਆ ਜਾ ਨਣਦੇ ਨੀ, ਤੈਨੂੰ ਵੀਰ ਉਡੀਕਦਾ ਤੇਰਾ। ਤੂੰ ਆ ਜਾ ਨਣਦੇ ਨੀ, ਤੈਨੂੰ ਵੀਰ ਉਡੀਕਦਾ ਤੇਰਾ। ਤੈਨੂੰ ਸੂਟ ਬਣਾ ਕੇ ਦਾਂ ਨੀ, ਇੱਕ ਨੀਲਾ ਤੇ ਇੱਕ ਖੱਟਾ। ਇੱਕ ਹੋਰ ਬਣਾ ਲਈ ਰੰਗ ਗੁਲਾਬੀ ਕੱਚਾ। ਅੱਖੀਆਂ ਭਰ ਭਰ ਕੇ ਰੋਵੇ ਨੀ ਵੀਰ ਤੇਰਾ ਕੱਬਾ। ਜਿੱਦਣ ਦੀ ਤੂੰ ਰੁੱਸੀ ਅੱਖੀਆਂ ਮੋਰੇ ਆ ਗਿਆ ਨੇਰਾ। ਤੂੰ ਆ ਜਾ ਨਣਦੇ ਨੀ, ਤੈਨੂੰ ਵੀਰ ਉਡੀਕਦਾ ਤੇਰਾ। ਤੂੰ ਆ ਜਾ ਨਣਦੇ ਨੀ, ਤੈਨੂੰ ਵੀਰ ਉਡੀਕਦਾ ਤੇਰਾ।